ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਚਟਣੀ। ਸਰਦੀਆਂ ਦਾ ਮੌਸਮ ਆ ਗਿਆ ਤੇ ਬਹੁਤ ਹੀ ਫਰੈਸ਼ ਫਰੈਸ਼ ਸਬਜ਼ੀਆਂ ਆਉਂਦੀਆਂ, ਬਿਲਕੁਲ ਤਾਜ਼ੀਆਂ ਸਬਜ਼ੀਆਂ ਆਉਂਦੀਆਂ। ਜੇ ਤਾਜ਼ੀਆਂ ਸਬਜ਼ੀਆਂ ਤਾਂ ਇਹਨਾਂ ਦੀ ਚਟਣੀ ਵੀ ਬਹੁਤ ਸਵਾਦ ਬਣਦੀ ਹੈ ਤੇ ਸਬਜ਼ੀ ਵੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਅੱਜ ਆਪਾਂ ਬਣਾਉਣੀ ਹੈ ਚਟਣੀ। ਚਟਣੀ ਬਣਾਵਾਂਗੇ ਆ ਮੂਲੀ ਦੀ ਚਟਣੀ। ਇਸ ਦੇ ਲਈ ਅਸੀਂ ਪੁਦੀਨਾ ਲੈ ਲਿਆ, ਹਰਾ ਧਨੀਆ ਲੈ ਲਿਆ, ਮੂਲੀ ਦੇ ਪੱਤੇ ਸੀ ਕੁਝ, ਮੂਲੀ ਦੇ ਪੱਤੇ ਅਸੀਂ ਜਿਹੜੇ ਹੈਗੇ ਬਿਲਕੁਲ ਸੌਫਟ ਨਰਮ ਪੱਤੇ ਆ, ਉਹ ਲੈ ਲਏ ਹੈ। ਉਸ ਤੋਂ ਬਾਅਦ ਅਦਰਕ, ਨਿੰਬੂ, ਲਸਣ ਇਹ ਲਿਆ ਹੈ ਤੇ ਪਿਆਜ਼ਾਂ ਦੀਆਂ ਭੂਕਾਂ, ਮਿਰਚ ਆਪਣੇ ਟੇਸਟ ਦੇ ਮੁਤਾਬਕ ਪਾ ਲੈਣੀ ਆ। ਇੱਕ ਟਮਾਟਰ ਲਿਆ ਹੈ, ਮੂਲੀ ਵੀ ਆਪਾਂ ਇਸ ਤਰ੍ਹਾਂ ਕੱਟ ਕੇ ਰੱਖ ਲਈ ਹੈ ਤੇ ਦੋ ਪਿਆਜ਼ ਲਏ ਹੈ। ਮੂਲੀ ਦੀ ਚਟਣੀ ਬਹੁਤ ਹੀ ਵਧੀਆ ਬਣਦੀ ਹੈ। ਮੂਲੀ ਦੀ ਚਟਣੀ ਬਹੁਤ ਹੀ ਵਧੀਆ ਬਣਦੀ ਹੈ। ਜੇ ਤੁਸੀਂ ਬਹੁਤ ਹੁਣ ਪੁਦੀਨੇ ਦੀ, ਹਰੇ ਧਨੀਏ ਦੀਆਂ ਚਟਣੀਆਂ ਖਾਧੀਆਂ ਹੋਣੀਆਂ, ਪਰ ਮੂਲੀ ਦੀ ਚਟਣੀ ਵੀ ਉਨੀ ਹੀ ਜ਼ਿਆਦਾ ਸਵਾਦ ਬਣਦੀ ਹੈ। ਪਹਿਲਾਂ ਹੁਣ ਇਸ ਦੇ ਲਈ ਅਸੀਂ ਚਟਣੀ ਬਣਾਉਣ ਦੇ ਲਈ ਅਸੀਂ ਟਮਾਟਰ, ਲਸਣ, ਅਦਰਕ ਇਹਨਾਂ ਤਿੰਨਾਂ ਚੀਜ਼ਾਂ ਨੂੰ ਅਸੀਂ ਗੈਸ ਤੇ ਪਕਾਵਾਂਗੇ ਹੈ ਕਿ ਇਹ ਟਮਾਟਰ ਬੇਸ਼ੱਕ ਤੁਸੀਂ ਕੱਚਾ ਪਾ ਸਕਦੇ ਹੋ, ਇਸ ਤਰ੍ਹਾਂ ਗੈਸ ਤੇ ਉਹਨੂੰ ਪਕਾ ਕੇ ਵੀ ਪਾ ਸਕਦੇ ਹੋ, ਤੇ ਲਸਣ ਤੇ ਅਦਰਕ ਇਹਨਾਂ ਨੂੰ ਪਕਾ ਕੇ ਹੀ ਪਾਣਾ ਹੈ। ਗੈਸ ਤੇ ਅਸੀਂ ਤਵਾ ਰੱਖ ਲਿਆ, ਇਹਦੇ ਉੱਪਰ ਬਿਲਕੁਲ ਚਮਚਾ ਰਿਫਾਈਨਡ ਤੇਲ ਦਾ ਪਾ ਲੈਣਾ ਹੈ। ਤੇਲ ਗਰਮ ਹੋ ਗਿਆ, ਇਹਦੇ ਪਰ ਜਿਹੜਾ ਆਪਾਂ ਟਮਾਟਰ ਲਿਆ ਕੱਟ ਕੇ ਉਹਨੂੰ ਇਸ ਤਰ੍ਹਾਂ ਰੱਖ ਲੈਣਾ ਹੈ ਤੇ ਨਾਲ ਹੀ ਪਾ ਦੇਣੇ ਹੈ ਅਦਰਕ, ਲਸਣ, ਇਹਨਾਂ ਨੂੰ ਵੀ ਪਕਾ ਲੈਣਾ ਹੈ। ਇਸ ਤਿੰਨੇ ਚੀਜ਼ਾਂ ਪਕਾ ਲੈਣੀਆਂ, ਬਿਲਕੁਲ ਕੱਚੀਆਂ ਨਹੀਂ ਰਹਿਣੀਆਂ ਚਾਹੀਦੀਆਂ। ਨਹੀਂ ਲਸਣ ਦੀ ਥੋੜ੍ਹੀ ਜਿਹੀ ਕੜੱਤਣ ਆਉਂਦੀ ਹੈ। ਜੇ ਤੁਸੀਂ ਕੜੱਤਣ ਨਹੀਂ ਖਾਣਾ ਚਾਹੁੰਦੇ, ਕੱਚਾ ਨਹੀਂ ਖਾਣਾ ਚਾਹੁੰਦੇ, ਤਾਂ ਇਸ ਤਰ੍ਹਾਂ ਤੁਸੀਂ ਤਿੰਨੇ ਚੀਜ਼ਾਂ ਇਹਨਾਂ ਨੂੰ ਪਕਾ ਕੇ ਪਾ ਸਕਦੇ ਹੋ। ਤੇ ਇਹਨਾਂ ਨੂੰ ਕੱਚਾ ਵੀ ਪਾਇਆ ਜਾਂਦਾ ਹੈ ਤਿੰਨੇ ਚੀਜ਼ਾਂ ਨੂੰ, ਤੇ ਇਸ ਤਰ੍ਹਾਂ ਪਕਾ ਕੇ ਵੀ ਇਹਨਾਂ ਨੂੰ ਪਾਇਆ ਜਾਂਦਾ ਹੈ। ਟਮਾਟਰ ਨੂੰ ਬਹੁਤਾ ਜ਼ਿਆਦਾ ਨਹੀਂ ਪਕਾਉਣਾ, ਬਸ ਹਲਕਾ ਜਿਹਾ ਹੀ ਤੁਸੀਂ ਪਕਾਉਣਾ ਹੈ। ਤੇ ਲਸਣ ਤੇ ਅਦਰਕ ਇਹਨਾਂ ਨੂੰ ਐਨ ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਲੈਣਾ, ਬਿਲਕੁਲ ਇਹ ਕੱਚੇ ਨਹੀਂ ਰਹਿਣੇ ਚਾਹੀਦੇ ਇਹ ਦੋਵੇਂ ਚੀਜ਼ਾਂ।
ਇੱਕ ਤਾਂ ਇਹਨੂੰ ਬਹੁਤਾ ਟਾਈਮ ਨਹੀਂ ਲੱਗਦਾ ਚਟਣੀ ਬਣਨ ਨੂੰ। ਕੋਈ ਸਬਜ਼ੀ ਵੀ ਘਰ ਵਿੱਚ ਨਹੀਂ ਹੈ ਤਾਂ ਤੁਸੀਂ ਇਹ ਚਟਣੀ ਮਿੰਟੋ ਸਕਿੰਟੀ ਬਣਾ ਸਕਦੇ ਹੋ। ਉਹ ਬਿਨਾਂ ਭੁੱਖ ਤੋਂ ਵੀ ਚਟਣੀ ਦੇ ਨਾਲ, ਤੁਹਾਨੂੰ ਪਤਾ ਹੀ ਹੈ ਚਟਣੀ ਕਿੰਨੀ ਜ਼ਿਆਦਾ ਸਵਾਦ ਬਣਦੀ ਹੈ, ਬਿਨਾਂ ਭੁੱਖ ਤੋਂ ਵੀ ਤੁਸੀਂ ਇਹਦੇ ਨਾਲ ਰੋਟੀ ਖਾ ਸਕਦੇ ਹੋ। ਹੁਣ ਇਹਨਾਂ ਨੂੰ ਆਪਾਂ ਦੂਜੀ ਸਾਈਡ ਤੇ ਵੀ ਹਲਕਾ ਜਿਹਾ ਪਕਾ ਲੈਂਦੇ ਆ। ਜਦ ਤੱਕ ਸਾਡੇ ਇੱਧਰ ਟਮਾਟਰ ਤੇ ਪਿਆ ਲਸਣ ਤੇ ਅਦਰਕ ਪੱਕਦਾ ਏ, ਅਸੀਂ ਜਦ ਤੱਕ ਉੱਧਰ ਦੂਈ ਵਾਸਤੇ ਚਟਣੀ ਬਣਾ ਲੈਂਦੇ ਆ। ਚੋਪਰ ਅਸੀਂ ਲੈ ਲਿਆ। ਹੁਣ ਇਹਦੇ ਵਿੱਚ ਪੁਦੀਨਾ, ਸਾਰਾ ਸਮਾਨ ਥੋੜ੍ਹਾ ਥੋੜ੍ਹਾ ਕਰਕੇ ਪਾ ਲੈਣਾ। ਤੁਸੀਂ ਇਹਨੂੰ ਗ੍ਰਾਈਂਡਰ ਵਿੱਚ ਵੀ ਪੀਸ ਸਕਦੇ ਹੋ, ਇਸ ਤਰ੍ਹਾਂ ਚੋਪਰ ਵਿੱਚ ਵੀ ਇਹਨੂੰ ਤੁਸੀਂ ਚਟਣੀ ਨੂੰ ਬਣਾ ਸਕਦੇ ਹੋ। ਪਿਆਜ਼ਾਂ ਦੀਆਂ ਭੁੱਕਾਂ ਵੀ ਪਾ ਲੈਂਦੇ ਆ ਤੇ ਮੂਲੀ ਦੇ ਪੱਤੇ ਵੀ ਅਸੀਂ ਪਾ ਲੈਂਦੇ ਆ। ਮੂਲੀ ਦੇ ਪੱਤੇ ਲੈਣੇ ਬਿਲਕੁਲ ਸੌਫਟ ਲੈਣੇ ਆ, ਜ਼ਿਆਦਾ ਕੈੜੇ ਪੱਤੇ ਨਹੀਂ ਲੈਣੇ ਇਹਦੇ। ਹਰੇ ਪੱਤੇ ਆਪਾਂ ਜਿਹੜੇ ਲਏ ਸੀ ਸਾਰੇ ਪੀਸ ਲਏ ਆ। ਇਹ ਸਾਨੂੰ ਟਮਾਟਰ ਵੀ ਹਲਕਾ ਜਿਹਾ ਪਕਾ ਲਿਆ ਇਹਨੂੰ, ਤੇ ਲਸਣ ਤੇ ਅਦਰਕ ਵੀ ਉਹ ਵੀ ਐਨ ਪੱਕ ਗਏ ਆ। ਆਪਾਂ ਤੇਲ ਵੀ ਜਿਹੜਾ ਹੈਗਾ ਥੋੜ੍ਹਾ ਜਿਹਾ ਇਸ ਤਰ੍ਹਾਂ ਵਿੱਚ ਹੀ ਪਾ ਦੇਣਾ ਹੈ। ਹੁਣ ਦੇਖਿਓ ਇਹਦੇ ਵਿੱਚ ਦੋਹੇ ਫਲੇਵਰ ਆਉਗੇ ਹੈ, ਤੜਕੇ ਦਾ ਫਲੇਵਰ ਵੀ ਆਊ ਤੇ ਚਟਣੀ ਦਾ ਫਲੇਵਰ ਵੀ ਆਊ। ਇਹਨਾਂ ਨੂੰ ਵੀ ਅਸੀਂ ਪੀਸ ਲੈਂਦੇ ਆ। ਚਟਣੀ ਪੀਸ ਕੇ ਆਪਾਂ ਰੱਖ ਲਈ ਹੈ। ਹੁਣ ਕਰਦੇ ਆ ਇਹਨੂੰ ਮਿਕਸ। ਤੁਸੀਂ ਇਹਨੂੰ ਜੇ ਗ੍ਰਾਈਂਡਰ ਵਿੱਚ ਪੀਸਣਾ ਤਾਂ ਗ੍ਰਾਈਂਡਰ ਵਿੱਚ ਵੀ ਪੀਸ ਸਕਦੇ ਆ। ਥੋੜ੍ਹੀ ਜਿਹੀ ਜ਼ਿਆਦਾ ਪਤਲਾ ਪੇਸਟ ਨਾ ਬਣਾਏ, ਇਹਦਾ ਬਹੁਤ ਪਤਲਾ ਹੁੰਦਾ, ਥੋੜ੍ਹੀ ਜਿਹੀ ਮੋਟੀ ਜਿਹੀ ਰੱਖਿਓ, ਫਿਰ ਚਟਣੀ ਦਾ ਦੇਖਿਓ ਕਿੰਨਾ ਜ਼ਿਆਦਾ ਵਧੀਆ ਟੇਸਟ ਆਉਂਦਾ। ਨਹੀਂ ਤਾਂ ਇਹਨੂੰ ਤੁਸੀਂ ਚੋਪਿੰਗ ਵਿੱਚ ਹੀ ਇਹਨੂੰ ਚੋਪਿੰਗ ਵਿੱਚ ਹੀ ਚੋਪ ਕਰ ਲੈਣਾ ਹੈ। ਇਸ ਤਰ੍ਹਾਂ ਮੋਟੀ ਮੋਟੀ ਦੇਖਣ ਨੂੰ ਵੀ ਜ਼ਿਆਦਾ ਸੋਹਣੀ ਲੱਗਦੀ ਹੈ ਤੇ ਖਾਣ ਨੂੰ ਤਾਂ ਟੇਸਟੀ ਇਹ ਹੁੰਦੀ ਹੋਈ ਹੈ। ਚੰਗੀ ਤਰ੍ਹਾਂ ਮਿਕਸ ਕਰਕੇ ਇਹਦੇ ਵਿੱਚ ਪਾਉਂਦੇ ਹੁਣ ਅਸੀਂ ਬਿਲਕੁਲ ਥੋੜ੍ਹੇ ਜਿਹੇ ਪਾਊਡਰ ਮਸਾਲੇ। ਇੱਕ ਨਿੰਬੂ ਨਿਚੋੜ ਕੇ ਇਹ ਪਾ ਦੇਣਾ ਹੈ। ਇਹਦੇ ਨਾਲ ਨਾ ਖੱਟਾ ਜਿਹਾ ਫਲੇਵਰ ਆਊਗਾ। ਇਹ ਜਾਂ ਪੱਤਿਆਂ ਵਿੱਚ ਬਿਲਕੁਲ ਕੋਈ ਮਾੜੀ ਮੋਟੀ ਕੜੱਤਣ ਹੁੰਦੀ ਹੈ, ਆਪਾਂ ਪੱਤੇ ਮੂਲੀ ਦੇ ਪਾਏ ਆ, ਉਹਦੇ ਵਿੱਚ ਹਲਕੀ ਜਿਹੀ ਕੜੱਤਣ ਹੁੰਦੀ ਹੈ। ਇਹਦੇ ਨਾਲ ਇਹ ਫਾਇਦਾ ਹੋ ਜਾਂਦਾ, ਨਿੰਬੂ ਦਾ ਪਾਉਣ ਨਾਲ ਕੜੱਤਣ ਬਿਲਕੁਲ ਨਹੀਂ ਲੱਗਦੀ ਹੈਗੀ।
ਹੁਣ ਇਹਦੇ ਵਿੱਚ ਪਾ ਦਿੰਦੇ ਆ ਟੇਸਟ ਦੇ ਮੁਤਾਬਕ ਨਮਕ, ਰੋਸਟ ਕੀਤਾ ਹੋਇਆ ਜੀਰਾ ਤੇ ਥੋੜਾ ਜਿਹਾ ਪਾਉਂਦੇ ਇਹਦੇ ਵਿੱਚ ਕਾਲਾ ਨਮਕ। ਕਾਲੇ ਨਮਕ ਦਾ ਵੀ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ। ਜੇ ਚਟਣੀ ਬਣਾਉਣੀ ਹੈ, ਕੋਈ ਵੀ ਤੁਸੀਂ ਚਟਣੀ ਬਣਾਉਣੀ ਹੈ, ਤਾਂ ਉਹਦੇ ਵਿੱਚ ਕਾਲਾ ਨਮਕ ਤੁਸੀਂ ਜ਼ਰੂਰ ਪਾਇਆ ਕਰੋ। ਹੁਣ ਪਾਉਂਦੇ ਇਹਦੇ ਵਿੱਚ ਧਨੀਆ ਪਾਊਡਰ। ਹੁਣ ਕਰ ਲੈਂਦੇ ਆ ਮਿਕਸ। ਤੁਸੀਂ ਨਿੰਬੂ ਦੀ ਥਾਂ ਤੁਸੀਂ ਇਹਦੇ ਵਿੱਚ ਆਮਚੂਰ ਪਾਊਡਰ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਬਿਲਕੁਲ ਉਹੀ ਫਲੇਵਰ ਆਊਗਾ ਜੋ ਅਸੀਂ ਨਿੰਬੂ ਨਿਚੋੜ ਕੇ ਉਹਦਾ ਪਾਣੀ ਪਾਇਆ ਹੈ। ਹੁਣ ਚਟਣੀ ਬਣ ਕੇ ਹੋ ਗਈ ਸਾਡੀ ਤਿਆਰ। ਇਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਂਦੇ ਆ। ਚਟਣੀ ਬਣ ਕੇ ਬਿਲਕੁਲ ਤਿਆਰ ਹੈ। ਇਸ ਤਰ੍ਹਾਂ ਤੁਸੀਂ ਵੀ ਸਰਦੀਆਂ ਦੇ ਮੌਸਮ ਵਿੱਚ ਮੂਲੀ ਦੀ ਚਟਣੀ ਬਣਾ ਸਕਦੇ ਹੋ, ਬਹੁਤ ਹੀ ਵਧੀਆ ਬਣਦੀ ਹੈ ਚਟਣੀ। ਤਾਂ ਤੁਸੀਂ ਹਮੇਸ਼ਾ ਕੋਈ ਵੀ ਬਣਾਉਣੀ ਹੈ, ਬਣਾ ਕੇ ਜ਼ਰੂਰ ਰੱਖਿਆ ਕਰੋ। ਸਬਜ਼ੀ ਦੇ ਨਾਲ ਇੱਕ ਸਬਜ਼ੀ ਇਹ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਰੋਟੀ ਤਾਂ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਮੈਂ ਹਮੇਸ਼ਾ ਇੱਕ ਚਟਣੀ ਸਬਜ਼ੀ ਦੇ ਨਾਲ ਬਣਾ ਕੇ ਜ਼ਰੂਰ ਰੱਖਦੀ ਹੈ। ਅੱਜ ਅਸੀਂ ਚਟਣੀ ਮੂਲੀ ਦੀ ਬਹੁਤ ਹੀ ਵਧੀਆ ਤੇ ਸਵਾਦ ਬਣੀ ਹੈ, ਬਣਾਈ ਹੈ। ਤੁਸੀਂ ਵੀ ਇੱਕ ਵਾਰ ਇਸ ਚਟਣੀ ਨੂੰ ਜ਼ਰੂਰ ਟਰਾਈ ਕਰਿਓ। ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਊਗੀ ਹੈ। ਜੇ ਪਸੰਦ ਆਏ ਤਾਂ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ ਇਹ ਚਟਣੀ ਆਪਣੇ ਦੋਸਤਾਂ ਦੇ ਨਾਲ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ ਐਚ ਕੇ ਪੰਜਾਬੀ ਕਿਚਨ ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।